ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾ, ਵੱਡੇ ਹਰੀਕੇ ਵੀ ਇਹਨੂੰ ਕਿਹਾ ਜਾਂਦਾ ਦੋਸਤੋ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਆ ਤੇ ਨਾਲ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਇੱਕ ਪਾਸੇ ਖੋਖਰ ਰਹਿ ਜਾਂਦਾ, ਇੱਕ ਪਾਸੇ ਮੌੜ, ਇੱਕ ਪਾਸੇ ਸਰਾਇਨਾਗਾ ਰਹਿ ਜਾਂਦਾ ਤੇ ਦੂਜੇ ਪਾਸੇ ਦੋਸਤੋ ਸੂਰੇ ਵਾਲਾ ਪੈ ਜਾਂਦਾ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ, ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਦੂਜਾ ਸੂਆ ਗੱਭਣ ਝੋਟੀ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਲੈਨੇ ਆ ਦੋਸਤੋ ਝੋਟੀ ਦੀ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਚ ਕਾਲਾ ਚਾ ਨਾਮ।
ਪਿੰਡ ਚ ਕਾਲਾ ਨੇ, ਵੈਸੇ ਨਾਮ ਜਸਵਿੰਦਰ ਸਿੰਘ।
ਹਾਂਜੀ
ਤੇ ਬਾਈ ਜੀ ਆਪਣੇ ਝੋਟੀ ਘਰ ਦੀ ਹੈ ਇਹ?
ਹਾਂਜੀ।
ਠੀਕ ਆ, ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਮੇਰਾ ਨੰਬਰ ਹੈਗਾ ਜੀ ਤਿਹੱਤਰ ਤਿੰਨ ਅਠਾਨਵੇਂ ਜ਼ੀਰੋ ਛੱਤੀ ਡਬਲ ਜ਼ੀਰੋ ਜੀ।
ਤਿਹੱਤਰ ਤਿੰਨ ਸੌ ਅਠਾਨਵੇਂ ਜ਼ੀਰੋ ਛੱਤੀ ਡਬਲ ਜ਼ੀਰੋ।
ਹਾਂਜੀ
ਠੀਕ ਹੈ ਜੀ। ਤੇ ਪਹਿਲਾ ਦੂਜਾ ਸੂਆ ਸੂੰਦੀ ਹੈ ਬਾਈ ਜੀ ਇਹ?
ਹਾਂਜੀ, ਐਤਕੀ ਦੂਜਾ ਸੂਆ ਸੂਣਾ ਜੀ।
ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਨੇ?
ਇਹਨੇ ਗਿਆਰਾਂ ਬਾਰਾਂ ਲੀਟਰ ਦੁੱਧ ਦਿੱਤਾ ਜੀ।
ਠੀਕ ਹੈ ਜੀ। ਐਤਕੀ ਫਿਰ ਕੀ ਉਮੀਦ ਕਰਦੇ ਆ ਜੀ?
ਐਤਕੀ ਤੇਰਾਂ ਚੌਦਾਂ ਲੀਟਰ ਦੁੱਧ ਦੀ ਉਮੀਦ ਤਾਂ ਕਰਦੇ ਆਂ ਜੀ।
ਠੀਕ ਹੈ। ਤੇ ਬਾਈ ਸੀਲ ਸਲੱਗ ਪੂਰੀ ਆ?
ਹਾਂਜੀ, ਬਹੁਤ ਵਧੀਆ ਜੀ।
ਤੇ ਸੀਮਨ ਕਿਹੜਾ ਭਰਾਇਆ ਬਾਈ ਇਹਦੇ?
ਸੀਮਨ ਤਾਂ ਜੀ ਨਹੀਂ ਪਤਾ।
ਨਹੀਂ ਯਾਰ, ਚਲੋ ਕੋਈ ਗੱਲ ਨਹੀਂ।
ਹਾਂਜੀ, ਯਾਦ ਨਹੀਂ ਗਾ। ਹਾਂ ਵੀ ਉਹ ਸੀਮਨ ਵਧੀਆ ਹੀ ਭਰਾਇਆ ਜੀ।
ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ?
ਇਹ ਜੀ ਵੀ ਯਾਨੀ ਕਿ ਆਪਣੇ ਘਰੇ ਵੀ ਅਸੀਂ ਤਾਂ ਥੋੜਾ ਜਿਹਾ ਘੱਟ ਬੁੜੀਆਂ ਸਾਂਭਦੀਆਂ, ਤੇ ਪੱਚੀ ਤਰੀਕ ਦਾ ਇਹਦਾ ਵੀ ਘਰੇ ਡੇਟ ਲਿਖੀ ਵੀ ਹੈ।
ਪੱਚੀ ਤਰੀਕ ਨੂੰ ਦਿਨ ਪੂਰੇ ਆ, ਤਕਰੀਬਨ ਪੰਜ ਸੱਤ ਦਿਨ ਲੈ ਜੂਗੀ।
ਹਾਂ ਪੱਚੀ, ਹਾਂ ਤੇ ਦਿਨ ਪੰਜ ਚਾਰ ਉੱਤੇ ਲੈ ਹੀ ਜਾਣੇ ਆ।
ਠੀਕ ਹੈ ਜੀ।
ਹਾਂਜੀ
ਲਓ ਵੀ ਮਿੱਤਰੋ, ਕੱਦ ਕਾਠ ਬਹੁਤ ਆ ਝੋਟੀ ਦਾ, ਥਣਾ ਥੁਣਾ ਵਾਲੀ ਜਮਾ ਓਕੇ ਆ, ਤੁਹਾਨੂੰ ਦਿਖਾ ਦਿੰਨੇ।
ਨਹੀਂ, ਕੋਈ ਪ੍ਰੋਬਲਮ ਨਹੀਂ, ਵਧੀਆ ਸਾਰੀ ਹੈ ਜੀ।
ਲਓ ਵੀ ਮਿੱਤਰੋ, ਥਣ ਲੱਗੇ ਚਾਰਾਂ ਚੁੰਡਾਂ ਤੇ ਅੱਡੋ ਅੱਡੀ, ਮਿਲਕ ਵੇਨ ਨਹੀਂ ਵੀ ਨਜ਼ਰ ਮਾਰ ਲਓ।
ਹਾਂ,
ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ, ਦੇਖ ਸਕਦੇ ਹੋ। ਸਿੰਘ ਗੋਲ ਆ ਪਰ ਉੱਪਰੋਂ ਹੋ ਕੇ ਮੁੜਿਆ ਹੋਇਆ ਹੈ।
ਸੀਲ ਬਹੁਤ ਹੈ।
ਸੀਲ ਸਲਾਗਾ ਬਾਈ ਕਹਿੰਦਾ ਵੀ ਲੰਮਾ ਸਮਾਂ ਮਿਲਦੀ ਆ ਦੋਸਤੋ। ਤੇ ਤੋੜ ਕੇ ਵਿਖਾਉਣੇ ਦੋਨਾਂ ਪਾਸੇ ਨੂੰ, ਪਹਿਲਾਂ ਥਣ ਵਿਖਾ ਦਿਓ। ਲਓ ਵੀ ਮਿੱਤਰੋ, ਇਧਰੋਂ ਧੁੱਪ ਪੈਂਦੀ ਹੈ ਪਰ ਫਿਰ ਵੀ ਤੁਹਾਨੂੰ ਪੂਰੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸਾਫ਼ ਆ ਥਣ, ਬਹੁਤ ਜ਼ਿਆਦਾ ਸਾਫ਼ ਸੁਥਰੇ ਥਣ, ਕੱਦ ਕਾਠ ਬਹੁਤ ਆ, ਤੋੜ ਕੇ ਤੁਹਾਨੂੰ ਦਿਖਾਉਣੇ ਮਿੱਤਰੋ, ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ। ਘਰ ਦੇ ਪਸ਼ੂ ਆ ਬਾਈ ਦੇ, ਉਹਨੂੰ ਲਾਈ
ਉਹ ਯਾਰ ਖਰਾਬ ਕਰਦੀ।
ਮੈਕ ਲੱਗਿਆ ਬਾਈ ਦੇ ਨਾ ਬਾਈ, ਇੱਕ ਵਾਰੀ ਹੋਰ ਮੋੜ ਲਾ ਇੱਧਰ ਹੀ ਨੂੰ, ਇੱਧਰ ਧੁੱਪ ਪੈਂਦੀ ਆ ਨਾ। ਚੰਗੇ ਕੱਦ ਕਾਠ ਦੀ ਮਾਲਕਣੀ ਆ ਦੋਸਤੋ, ਤੇ ਹਫਤਾ ਸੂਣ ਚ ਬਾਕੀ ਆ ਤਕਰੀਬਨ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਿਓ। ਥਣ ਹਵਾਨੇ ਦੀ ਬਿਲਕੁਲ ਪੱਧਰੀ ਆ ਤੇ ਢਿੱਲ ਹਜੇ ਕਾਰੀ ਪਈ ਆ ਦੋਸਤੋ, ਢਿੱਲ ਮੁਤਾਬਕ ਜੇ ਹਵਾਨਾ ਬਣਾਇਆ ਤਾਂ ਬਹੁਤ ਚੰਗਾ ਬਣਾਊਗਾ।
ਹਾਂ, ਹਜੇ ਹਫ਼ਤਾ ਲੈ ਹੀ ਜਾਣਾ ਜੀ ਇਹਨੇ।
ਹਾਂਜੀ, ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਚੰਗੀ ਤਰ੍ਹਾਂ ਦਿਖਾਤੀ ਆ। ਆ ਕੇ ਤੁਸੀਂ ਦੇਖੋਗੇ ਝੋਟੀ ਤੁਹਾਡੇ ਪਸੰਦ ਆਊ। ਬੰਦ ਹੋ ਜੀ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਇਹਦਾ ਅੱਸੀ ਹਜ਼ਾਰ ਆ ਜੀ।
ਅੱਸੀ ਹਜ਼ਾਰ ਚੋਂ ਬਾਈ ਮਾਣ ਤਾਨ ਹੋ ਜੂ ਥੋੜਾ ਬਹੁਤਾ?
ਹਾਂ, ਥੋੜਾ ਬਹੁਤਾ ਹੀ ਹੋਊਗਾ, ਕੋਈ ਜ਼ਿਆਦਾ ਨਹੀਂ।
ਲਓ ਵੀ ਸੱਜਣੋ, ਅੱਸੀ ਹਜ਼ਾਰ ਮੁੱਲ ਆ। ਪਹਿਲੀ ਗੱਲ ਤਾਂ ਮੁੱਲ ਬਾਈ ਨੇ ਬਿਲਕੁਲ ਜਾਇਜ਼ ਕੀਤਾ ਤੇ ਬਾਕੀ ਫਿਰ ਵੀ ਮਾਣ ਤਾਨ ਤੁਹਾਡਾ ਜ਼ਰੂਰ ਕੀਤਾ ਜਾਊਗਾ ਨੇੜੇ ਦੂਰੋਂ ਚੱਲ ਕੇ ਆਉਣ ਵਾਲਿਆਂ ਦਾ।
ਜਾਇਜ਼ ਹੀ ਆ ਮੁੱਲ ਆਪਣਾ ਜੀ।
ਤੇ ਜਿਸ ਕਿਸੇ ਮੇਰੇ ਵੀਰ ਦੇ ਇਹ ਝੋਟੀ ਪਸੰਦ ਆ ਤਾਂ ਸਾਰੀ ਡਿਟੇਲ ਆਪਾਂ ਲੈ ਲਈ ਆ। ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹੋਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਆ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।